ਮੇਰਾ ਨਾਮ ਜਕੂਬ ਹੈ ਜੀ।
ਅੱਛਾ, ਇਹ ਮ- ਅੱਗ ਲੱਗੀ ਜੀ, ਕੀ ਗੱਲਬਾਤ?
ਇਹ ਅਸੀਂ ਮਾਖਾ, ਪਿੰਡ ਮਾਖਾ, ਮੁਕੇਰੀਆਂ ਥਾਣਾ ਪੈਂਦਾ ਜੀ, ਇੱਥੇ ਅਸੀਂ ਖੜੇ ਆ। ਇੱਥੇ ਅੱਗ ਲੱਗੀ ਹੈ ਲਤੀਫ ਦੇ, ਇਹਨੂੰ ਕੁੱਲ ਪਰਾਲੀ ਸਾਰਾ ਕੁਝ ਫੁਕ ਹੋ ਗਿਆ। ਇਹਦਾ ਕਹਿਣ ਦਾ ਮਤਲਬ ਹੈ ਵੀ ਪੰਜ ਲੱਖ ਰੁਪਈਆ ਵੀ ਸੀਗਾ ਮੇਰੇ ਕੋਲ। ਮੈਂ ਕਿਤੇ ਜਗ੍ਹਾ ਇਹਨੇ ਲਈ ਹੈ, ਛੱਡ ਛੁੱਡ ਪਾਣੀ ਸੀ ਬੱਚਿਆਂ ਵਾਸਤੇ, ਡੰਗਰਾਂ ਵਾਸਤੇ। ਡੰਗਰ ਵੀ ਵੇਚੇ ਆ, ਕੋਈ ਡੇਅਰੀ ਤੋਂ ਪੈਸੇ ਵੀ ਲੈਂਦੇ ਆ। ਬਾਕੀ ਇਸ ਵੇਲੇ ਦੇਖੋ ਬਹੁਤ ਪੱਠੇ ਦੀ ਕਮੀ ਹੈ, ਮਤਲਬ ਦੋ ਢਾਈ ਲੱਖ ਦੀ ਇਹਦੀ ਪਰਾਲੀ ਵੀ ਸੀਗੀ। ਬਾਕੀ ਜੋ ਟੋਮ ਟੱਲੀ ਹੈ, ਜੋ ਗਹਿਣਾ ਵੀ ਸੀਗਾ, ਬਚਿਆ ਕੁਛ ਨਹੀਂ ਜੀ ਇਹਦਾ। ਤੇ ਦੇਖੋ ਇਹ ਗਰੀਬ ਹੈਗਾ, ਦੇਖੋ ਗਰੀਬ ਬੰਦਾ, ਇਹਦਾ ਨਾ ਵੱਧ ਤੋਂ ਵੱਧ ਇਹਦੀ ਮਦਦ, ਅਸੀਂ ਪ੍ਰਸ਼ਾਸਨ ਕੋਲੋਂ ਮਦਦ ਮੰਗਦੇ ਹਾਂ।
ਗੱਲ ਕਰੀਏ ਤਾਂ ਕਿੰਨਾ ਕੁ ਨੁਕਸਾਨ ਹੋ ਗਿਆ ਟੋਟਲ, ਜੇਕਰ ਗੱਲ ਕਰੀਏ ਤੇ ਸਮਾਨ?
ਟੋ- ਦੇਖੋ ਟੋਟਲ, ਦੇਖੋ ਘਰ ਦੀਆਂ ਜਾਇਦਾਦਾਂ ਬੜੀਆਂ ਹੁੰਦੀਆਂ ਤੁਹਾਨੂੰ ਪਤਾ। ਟੋਟਲ ਜੇ ਪੰਜ ਲੱਖ ਨਗਦੀ ਕਹਿੰਦਾ ਤੇ ਦੇਖੋ ਛੇ ਸੱਤ ਲੱਖ ਦਾ ਬਾਕੀ ਵੀ ਨੁਕਸਾਨ ਹੈਗਾ ਇਹਦਾ।
ਕੀ ਅੱਗ ਲੱਗਣ ਦੇ ਕੀ ਕਾਰਨ ਲੱਗੇ?
ਇਹ ਜੀ ਜਿਹਦੀ ਮਾ ਜਿਹਦੀ ਪੈਲੀ 'ਚ ਬੈਠਾ ਸੀ ਮਾਲਕ, ਉਹਦੇ ਕੋਲ ਲੱਗੀ ਅੱਗ।
ਅੱਛਾ ਜੀ।
ਹਾਂਜੀ, ਉਹਨੇ ਆਪੇ ਕਹਿ ਦਿੱਤਾ ਜੀ ਮੇਰੇ ਕੋਲ ਲੱਗ ਗਈ ਆ ਕਿਤੇ।
ਕੋਈ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ? ਕੋਈ ਕੋਈ ਡੰਗਰ ਡੁੰਗਰ ਦਾ ਕੋਈ ਨੁਕਸਾਨ?
ਨੇ ਮਾਲੀ ਜਾਨੀ ਨੁਕਸਾਨ ਇਹਨਾਂ ਨਹੀਂ ਨਹੀਂ ਬਚਾਏ ਹੋ ਗਿਆ, ਮਾਲਕ ਨੇ ਬਚਾ ਕਰਤਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਇਹੋ ਜਿਹੇ ਇਨਸਾਫ ਮੰਗਦੇ ਆ ਕਿ ਇਹਦੀ ਵੱਧ ਤੋਂ ਵੱਧ ਮਦਦ ਕੀਤੀ ਜਾਏ।
ਕੀ ਨਾਮ ਹੈ ਜੀ ਆਪਣਾ ਤੇ ਕਿੱਥੇ ਰਹਿੰਦੇ ਜੀ ਤੁਸੀਂ?
ਬਸ ਇੱਥੇ ਰਹਿੰਦਾ ਜੀ, ਚਾਰ ਪੰਜ ਸਾਲ ਹੋ ਗਏ ਮੈਨੂੰ ਇੱਥੇ ਰਹਿੰਦੇ।
ਅੱਛਾ ਜੀ।
ਹਾਂਜੀ।
ਅੱਗ ਲੱਗ ਗਈ ਜੀ, ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਫਿਰ ਜੋ ਵੀ ਥਾ ਪੰਦਰਾਂ ਵੀਹ ਸਾਲ ਦਾ ਸਾਡਾ ਜੋ ਮਿਹਨਤ ਸੀ, ਉਹ ਸੜ ਗਿਆ ਸਾਰਾ ਇੱਥੇ। ਹਾਂਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ, ਜੇਕਰ ਗੱਲ ਕਰੀਏ ਤਾਂ ਕੋਈ?
ਪੈਸੇ ਨਗਦੀ ਸੀ ਪੰਜ ਲੱਖ ਰੁਪਈਆ।
ਅੱਛਾ ਜੀ।
ਬਾਕੀ ਗਹਿਣੇ ਗੁਣੇ ਸੀ, ਜੋ ਭਾਂਡਾ ਕਪੜਾ ਜੋ ਵੀ ਥਾ ਇੱਥੇ ਸੀ ਸਾਰਾ ਜਾਇਦਾਦ ਸਾਡਾ। ਇਹਨਾਂ ਦੇ ਘਰ ਸੀ ਛੱਡੇ ਦੇ ਪੇਟੀਆਂ, ਉਹ ਇਹਨਾਂ ਨੇ ਚੁਕਾਤੀਆਂ ਉੱਥੋਂ, ਇੱਥੇ ਲਿਆ ਕੇ ਰੱਖੀ ਕੁੱਲ ਦੇ ਵਿੱਚ ਉਹ ਸਭ।
ਪੈਸਿਆਂ ਦੀ ਗੱਲ ਕਰੀਏ ਤਾਂ ਕਿੰਨੀ ਨਕਦੀ ਸੀਗੀ?
ਪੰਜ ਲੱਖ ਰੁਪਈਆ ਸੀ।
ਤੇ ਬਾਕੀ ਜੇਕਰ ਹੋਰ ਗਹਿਣੇ ਗੱਟੇ ਦੀ ਗੱਲ ਕਰੀਏ?
ਗਹਿਣੇ ਦਾ ਉਹ ਤਾਂ ਗਹਿਣੇ ਮਹਿੰਗੇ ਹੀ ਬਣੇ ਜੇ, ਗਹਿਣੇ ਮਹਿੰਗੇ ਸੀ।
ਗਹਿਣੇ ਮਹਿੰਗੇ, ਗਹਿਣੇ ਮਹਿੰਗੇ, ਗਹਿਣੇ ਦੇ ਉਹਨਾਂ ਨੇ ਤੇ।
ਹਾਂਜੀ
ਤੇ ਕਾਫੀ ਨੁਕਸਾਨ ਹੋ ਗਿਆ ਜੀ ਹਨਾ, ਤੇ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ, ਹੁਣ ਅੱਗ ਤੇ ਕਾਬੂ ਪਾ ਲਿਆ ਗਿਆ ਜੀ ਕਿ ਨਹੀਂ?
ਹਾਂਜੀ ਹਾਂਜੀ। ਬਾਕੀ ਦਾ ਜੋ ਪਰਾਲੀ ਦਾ ਹਿਸਾਬ ਕਿਤਾਬ ਹੈ, ਡੇਢ ਲੱਖ ਰੁਪਈਆ ਪਰਾਲੀ ਦੇ ਲੱਗਾ ਸੀ ਉਸ ਵਾਰੀ। ਜੋ ਹੁਣ ਮੌਕੇ ਦੇ ਇਸ ਲਈ ਪਰਾਲੀ ਜਿਹੜੀ ਦੋ ਢਾਈ ਲੱਖ ਦੀ ਸੀ, ਜਿਹਨੇ ਇਸ ਲਈ ਬਹੁਤ ਜਣੇ ਐਮਰਜੈਂਸੀ ਸਾਨੂੰ ਪਰਾਲੀ ਦੇ ਸਾਰਾ ਸਿਰ ਬੰਦ ਹੈ।
ਅੱਛਾ। ਕੀ ਨਾਮ ਕੀ ਹੈ ਜੀ ਤੁਹਾਡਾ?
ਲਤੀਫ।
ਲਤੀਫ ਹੈ ਜੀ ਪੂਰਾ ਨਾਮ ਤੁਹਾਡਾ?
ਹਾਂਜੀ ਹਾਂਜੀ, ਲਤੀਫ ਮਾਮੂ।
ਤੇ ਜੇਕਰ ਪਿਤਾ ਦੀ ਗੱਲ ਕਰੀਏ, ਕੀ ਨਾਮ ਤੁਹਾਡਾ?
ਮੂਸਾ।
ਅੱਛਾ ਜੀ।
ਹਾਂਜੀ।
ਇਹ ਮੁਕੇਰੀਆਂ ਦੇ ਮਾਖੇ ਦੇ ਪਿੰਡ ਚ ਰਹਿ ਰਹੇ ਜੀ ਤੁਸੀਂ?
ਹਾਂਜੀ, ਮਾਖੇ ਪਿੰਡ।
ਨਾਮ ਵੀਰੇ ਤੁਹਾਡਾ?
ਮੰਗਲ ਸਿੰਘ ਜੀ, ਦਸੂਹਾ ਫਾਇਰ ਬ੍ਰਿਗੇਡ ਤੋਂ ਆਏ, ਪਰ ਸਾਨੂੰ ਕਾਲ ਆਈ ਸੀ ਕਿ ਮੁਕੇਰੀਆਂ ਮਾਖੇ ਪਿੰਡ ਨਾ ਗੁੱਜਰਾਂ ਕੋਲ ਅੱਗ ਲੱਗੀ ਹੈ।
ਅੱਛਾ ਜੀ।
ਆਪਾਂ ਮੌਕੇ ਤੇ ਆ ਕੇ ਉੱਦਾਂ ਕਾਬੂ ਪਾਇਆ ਹੈ, ਬਾਕੀ ਹਲੇ ਤੱਕ ਅੱਗ ਲੱਗੀ ਪਈ ਹੈ। ਬਾਕੀ ਦੇਖ ਲੈ ਜਿੱਦਾਂ ਸਾਨੂੰ ਲੱਗੂਗਾ, ਆਪਾਂ ਗੱਡੀਆਂ ਹੋਰ ਮੰਗਾ ਲਈਆਂ ਨੇ, ਦੇਖ ਲੈ ਜਿੱਦਾਂ ਹੋਊਗਾ ਆਪਾਂ ਪੂਰਾ ਪੂਰਾ ਕੋਸ਼ਿਸ਼ ਕਰਾਂਗੇ ਜੀ।
ਕਿੰਨਾ ਕੁ ਲੱਗਦਾ ਜੀ ਵੀਰੇ ਨੁਕਸਾਨ ਹੋ ਗਿਆ ਹੈ?
ਨੁਕਸਾਨ ਇਹਨਾਂ ਦਾ ਕਾਫੀ ਹੋ ਗਿਆ, ਜਾਨੀ ਨੁਕਸਾਨ ਨਹੀਂ, ਉੱਦਾਂ ਕਾਫੀ ਨੁਕਸਾਨ ਹੋ ਗਿਆ ਇਹਨਾਂ ਦਾ ਘਰ ਦਾ ਜੀ, ਸਮਾਨ ਸਮੂਨ ਸੜ ਗਿਆ ਜੀ।
ਹੁਣ ਤੱਕ ਹੁਣ ਤੱਕ ਕਿੰਨੀਆਂ ਅੱਗ ਦੀਆਂ ਜਿਹੜੀਆਂ ਗੱਡੀਆਂ ਆ ਚੁੱਕੀਆਂ ਅੱਗ ਬੁਝਾਉਣ ਲਈ?
ਹਲੇ ਇੱਕ ਗੱਡੀ ਆਈ, ਬਾਕੀ ਮਗਰ ਆਂਦੀ ਪਈ ਗੱਡੀ। ਠੀਕ ਹੈ।
ਇਸ ਮੁਕੇਰੀਆਂ ਦੇ ਮਾਖੇ 'ਚ ਜਿਹੜੀ ਅੱਗ ਲੱਗੀ, ਕਿਵੇਂ ਕੀ ਗੱਲਬਾਤ ਹੋਈ ਸਰ?
ਮੌਕੇ ਤੇ ਆਏ ਆ, ਜਿਹੜਾ ਪੈਲੀ ਦਾ ਮਾਲਕ ਹੈ ਕਹਿੰਦਾ ਉਹਨੇ ਇੱਕ ਤੋਂ ਆਪਣੀ ਪੈਲੀ ਨੂੰ ਬੀੜੀ ਬੂੜੀ ਪੀਂਦੇ ਕਿਤੇ ਅੱਗ ਲੱਗ ਗਈ ਤੋਂ। ਬਾਕੀ ਦੇਖਦੇ, ਵੈਰੀਫਾਈ ਕਰ ਰਹੇ ਹਾਂ, ਦੋਨਾਂ ਪਾਰਟੀਆਂ ਨੂੰ ਬੁਲਾਇਆ ਥਾਣੇ।
ਅੱਛਾ ਜੀ।
ਨੁਕਸਾਨ ਤਾਂ ਕਾਫੀ ਹੋ ਗਿਆ ਇਹਨਾਂ ਦਾ, ਪਰ ਇਹ ਹੈ ਵੀ ਡੰਗਰ ਬੱਚੇ ਦਾ ਬਚਾਅ ਹੈਗਾ, ਇਨਸਾਨ ਦਾ ਠੀਕ ਠਾਕ ਹੈ। ਬਾਕੀ ਸਮਾਨ ਸਮੂਨ ਤੋਂ ਸੜ ਕੇ ਸਾਰਾ ਸੁਆਹ ਹੋਇਆ। ਬਾਕੀ ਦੇਖਦੇ ਹਾਂ ਜੋ ਵੀ ਬਣਦੀ।
ਕਿੰਨਾ ਕੁ ਲੱਗਦਾ ਜਾਂ ਮਾਲੀ ਨੁਕਸਾਨ ਕਿੰਨਾ ਕੁ?
ਮਤਲਬ ਤਾਂ ਹੁਣ ਐਸਟੀਮੇਟ ਲਾਣਗੇ ਸਾਰੇ, ਦੱਸਣਗੇ ਕਿਸ ਹਿਸਾਬ ਨਾਲ ਕਿੰਨਾ ਕੁ ਹੈਗਾ। ਜਿਸ ਸਾਨੂੰ ਜਿਸ ਸਾਨੂੰ ਜਿਸ ਹਿਸਾਬ ਨਾਲ ਹੋਇਆ, ਉਸ ਹਿਸਾਬ ਨਾਲ ਕਾਰਵਾਈ ਕਰ ਦਾਂਗੇ।
ਅਗਲੀ ਕਾਰਵਾਈ?
ਜੇ ਤਾਂ ਬਹਿ ਕੇ ਕੋਈ ਨਿਬੜਦਾ ਠੀਕ ਹੈ, ਨਹੀਂ ਤਾਂ ਫਿਰ ਕਾਰਵਾਈ ਤੇ ਕਰਾਂਗੇ।
Thank you.